ਲਵਪ੍ਰੀਤ, ਕਰ ਦਿਓ ਵੀਡੀਓ ਸ਼ੇਅਰ ਕਰਾਂ ਫਿਰ, ਤਾਂ ਕਿ ਆਪਾਂ ਤੁਹਾਨੂੰ ਪੂਰਾ ਗੱਲ ਸਮਝਾ ਸਕੀਏ। ਆਹ ਮਾੜੀ ਕੁਰਸੀ ਅੱਗੇ ਕਰੀਂ। ਨਹੀਂ, ਹਜੇ ਇਹੀ ਚਲਾਵਾਂਗੇ ਆਪਾਂ। ਹਾਂ, ਉੱਥੋਂ ਕਰ ਲਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਈਵ ਹੋਣ ਦਾ ਮਕਸਦ ਇਹ ਹੈ ਕਿ ਜਿੰਨੇ ਵੀ ਵਿੱਚ ਬੱਚੇ ਹੈ ਜਾਂ ਹਿੰਦੂ, ਮਤਲਬ ਹਰਿਆਣੇ ਦੇ ਲਾ ਲਓ, ਜੰਮੂ ਦੇ ਲਾ ਲਓ, ਸਤਿ ਸ਼੍ਰੀ ਅਕਾਲ। ਤੇ ਉਹ ਬੱਚਿਆਂ ਨੂੰ ਇੱਕੋ ਚੀਜ਼ ਤੱਕ ਸੀਮਤ ਰੱਖਿਆ ਗਿਆ ਗਾ ਪੰਜਾਬ ਦੇ ਵਿੱਚ। ਆਹ ਅੱਗੇ ਕਰਾਈਂ ਮਾੜਾ ਚੱਕ ਕੇ। ਇੱਕੋ ਚੀਜ਼ ਤੱਕ ਸੀਮਤ ਰੱਖਿਆ ਗਿਆ ਵੀ ਤੁਸੀਂ ਦੋ ਹੀ ਭਰਤੀਆਂ ਦੇਖ ਸਕਦੇ ਹੋ, ਕਾਂਸਟੇਬਲ ਜਾਂ ਆਰਮੀ ਜਾਂ ਸਟੇਟ ਗੌਰਮੈਂਟ ਦੀ, ਜਿਵੇਂ ਕੋਈ ਚਪੜਾਸੀ ਹੋ ਗਿਆ ਜਾਂ ਕੋਈ ਸੇਵਾਦਾਰ ਦੀਆਂ ਪੋਸਟਾਂ ਨਿਕਲਦੀਆਂ, ਇੱਥੋਂ ਤੱਕ ਸੀਮਤ ਰੱਖਿਆ ਜਾਂਦਾ। ਤੇ ਮੈਂ ਤੁਹਾਡੇ ਅੱਗੇ ਇਹ ਬੇਨਤੀ ਕਰਨਾ ਚਾਹੁੰਦਾ ਸੀ ਵੀ ਮੇਰੀ ਵੀਡੀਓ ਉੱਥੋਂ ਤੱਕ ਪਹੁੰਚਦੀ ਕਰ ਦਿਓ ਵੀ ਜਿਹੜੇ ਜਿਹੜੇ ਪੰਜਾਬ ਦੇ ਜਵਾਕ ਨੇ, ਜਿਹੜੇ ਲੋਕ ਇਹ ਗੱਲ ਕਹਿ ਰਹੇ ਆ ਵੀ ਪੰਜਾਬ ਦਾ ਜਵਾਕ ਭਰਤੀਆਂ ਦੇਖਣ ਜਾਂਦਾ ਤੇ ਭਰਤੀ ਨਹੀਂ ਹੁੰਦਾ, ਤੇ ਆਪਾਂ ਉਹਨੂੰ ਦੱਸਣਾ ਚਾਹੁੰਦੇ ਆ, ਇਹ ਸਾਡੇ ਕਰਨਲ ਸਾਹਿਬ ਨੇ, ਕਰਨਲ ਸੇਵਨ ਸੈਮ, ਤੇ ਇਹਨਾਂ ਦੀ ਅਗਵਾਈ ਦੇ ਵਿੱਚ NDA ਤੇ CDA ਦੀ ਤਿਆਰੀ ਕਰਵਾਈ ਜਾਊਗੀ, CDS ਦੀ ਤੇ NDA ਦੀ। ਤੇ ਸਾਰੇ ਜਿੰਨੇ ਵੀ ਬੱਚੇ ਤੁਸੀਂ ਸਾਨੂੰ ਸੁਣ ਰਹੇ ਹੋ, ਦੇਖ ਰਹੇ ਹੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਹਿਲਾਂ ਮੈਂ ਤੁਹਾਡੇ ਕਮੈਂਟਾਂ ਦਾ ਜਵਾਬ ਦੇ ਦਾਂ। ਲਵਪ੍ਰੀਤ ਜੈ ਹਿੰਦ, ਰਜਨੀ ਸਤਿ ਸ੍ਰੀ ਅਕਾਲ ਪੁੱਤ, ਸੈਂਡੀ ਕੀ ਭੰਗੂ ਸਤਿ ਸ੍ਰੀ ਅਕਾਲ, ਗਗਨ ਕੁਮਾਰ ਸਰ, ਫੌਜ ਵਿੱਚ ਦੁਬਾਰਾ ਡਾਕੂਮੈਂਟ ਚਾਹੀਦੀ। ਉਹ ਤੁਹਾਨੂੰ ਬਾਅਦ 'ਚ ਦੱਸਾਂਗੇ। ਜਿਹੜੀ ਚੀਜ਼ ਵਾਸਤੇ ਆਪਾਂ ਅੱਜ ਲਾਈਵ ਹੋਏ ਆ, ਇਹਦੀ ਹੀ ਗੱਲ ਕਰਾਂਗੇ ਆਪਾਂ ਅੱਜ। ਸਤਿ ਸ੍ਰੀ ਅਕਾਲ। ਸਾਰੇ ਬੱਚੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਉਹ ਬੱਚਿਆਂ ਤੱਕ ਪਹੁੰਚਦੀ ਕਰੋ ਵੀਡੀਓ, ਜਿਹੜੇ ਬੱਚੇ ਨੂੰ ਪਤਾ ਨਹੀਂ ਹੈਗਾ ਵੀ ਕਿੱਥੋਂ ਤੱਕ ਆਪਾਂ ਜਾ ਸਕਦੇ ਹਾਂ। ਆਪਾਂ 10th ਪਾਸ ਕਰਕੇ ਜਾਂ ਪਲੱਸ 2 ਕਰ ਰਹੇ ਹਾਂ ਜਾਂ ਪਲੱਸ 2 ਕਰਕੇ ਆਪਾਂ BA ਕਰ ਰਹੇ ਹਾਂ, ਤੇ ਆਪਾਂ ਉਸ ਲੈਵਲ ਤੱਕ ਜਾ ਸਕਦੇ ਹਾਂ ਜਿਹਦੇ ਵਿੱਚ ਤੁਸੀਂ ਸਾਡੇ ਕਰਨਲ ਸਾਹਿਬ ਨੂੰ ਬੈਠਾ ਦੇਖ ਸਕਦੇ ਹੋ, ਕਰਨਲ ਤੱਕ ਰੈਂਕ ਤੱਕ ਤੁਸੀਂ ਲੈ ਸਕਦੇ। 10th ਕਰ ਰਹੇ ਨੇ, ਸੌਰੀ, 10th ਕਰ ਚੁੱਕੇ ਨੇ, ਪਲੱਸ 2 ਕਰ ਰਹੇ ਨੇ ਜਾਂ ਪਲੱਸ 1 ਕਰ ਰਹੇ ਨੇ, ਉਹ ਬੇਸ਼ੱਕ ਪਲੱਸ 1 ਜਾਂ ਪਲੱਸ 2 ਆਰਟਸ ਨਾਲ ਕਰ ਰਹੇ ਨੇ ਜਾਂ BA ਕਰ ਰਹੇ ਨੇ, ਉਹਨਾਂ ਲਈ ਇਹ ਵੀਡੀਓ ਆ। ਛੋਟਾ ਲੈਵਲ ਸੋਚਣਾ ਹੀ ਨਹੀਂ, ਆਪਾਂ ਵੱਡੀ ਮੱਲ ਮਾਰਨੀ ਆ ਤੇ ਉਹ ਮੱਲ ਮਾਰਨ ਵਾਸਤੇ ਸਾਨੂੰ ਤੁਹਾਡਾ ਸਹਿਯੋਗ ਚਾਹੀਦਾ। ਤੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਆਪਾਂ ਇਹ ਮੱਲ ਮਾਰਾਂਗੇ ਤੇ ਸਾਡੇ ਕਰਨਲ ਸਾਹਿਬ ਸਾਡੇ ਨਾਲ ਖੜ੍ਹੇ ਨੇ ਮੋਢੇ ਨਾਲ ਮੋਢਾ ਲਾ ਕੇ ਤੇ ਸਾਨੂੰ ਸਹਿਯੋਗ ਦੇਣਗੇ। ਤੇ ਬਠਿੰਡੇ ਸ਼ਹਿਰ ਦੇ ਮੁੰਡਿਆਂ ਦੇ ਵਾਂਗ ਜਿਵੇਂ ਇਹਨਾਂ ਦੇ ਸਟਾਰ ਲੱਗੇ ਹੋਏ ਨੇ ਤੇ ਐਂ ਸਟਾਰ ਲਵਾਉਣਗੇ ਤੁਹਾਡੇ ਵੀ ਇਹ। ਹੁਣ ਆਪਾਂ ਗੱਲ ਕਰਦੇ ਹਾਂ, ਸਟਾਰਟ ਕਰਦੇ ਹਾਂ NDA ਤੋਂ। ਜਿਹੜੇ ਬੱਚੇ NDA ਦੀ ਤਿਆਰੀ ਕਰਨਾ ਚਾਹੁੰਦੇ ਆ, NDA ਦਾ ਮਤਲਬ ਪਹਿਲਾਂ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਸਮਝਾ ਦਈਏ ਵੀ NDA ਚੀਜ਼ ਕੀ ਹੈ। ਜਿਹੜੇ ਮਾਂ ਪਿਓ ਮੈਨੂੰ ਫੋਨ ਕਰਦੇ ਆ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਹੁੰਦਾ। NDA ਦਾ ਮਤਲਬ ਹੈ ਨੈਸ਼ਨਲ ਡਿਫੈਂਸ ਅਕੈਡਮੀ। ਜਿਹੜੇ ਬੱਚੇ NDA ਲਈ ਅਪਲਾਈ ਕਰ ਸਕਦੇ ਆ, ਉਹਨਾਂ ਦੀ ਉਮਰ ਹੈ ਜਿਹੜੀ 16.5 ਸਾਲ ਤੋਂ ਲੈ ਕੇ 19 ਸਾਲ ਹੋਣੀ ਚਾਹੀਦੀ ਹੈ, ਤਾਂ ਉਹ ਬੱਚੇ ਇਹਦੇ ਲਈ ਐਲੀਜੀਬਲ ਨੇ NDA ਦੇ ਲਈ। ਕਿਉਂਕਿ ਜਿਹੜੇ ਬੱਚੇ 17.5 ਸਾਲ ਤੋਂ ਲੈ ਕੇ 19 ਸਾਲ ਦੇ ਵਿੱਚ ਹੋਣਗੇ, ਉਹਨਾਂ ਨੂੰ ਜਿਹੜੀ ਅੱਗੇ ਦੀ ਪੜ੍ਹਾਈ ਹੈ, ਗ੍ਰੈਜੂਏਸ਼ਨ ਕਰਾਉਣੀ ਆ, ਉਹ ਫੌਜ ਕਰਵਾਊਗੀ ਤੇ ਨਾਲ ਨਾਲ ਉਹਨਾਂ ਦੀ ਟ੍ਰੇਨਿੰਗ ਚੱਲੂਗੀ। ਤੇ ਜਿੰਨੇ ਵੀ ਬੱਚੇ ਹੁਣ ਪਲੱਸ 2 ਕਰ ਰਹੇ ਨੇ ਜਾਂ ਪਲੱਸ 1 ਕਰ ਰਹੇ ਨੇ, ਜਿਨ੍ਹਾਂ ਦੀ ਇਹ ਉਮਰ ਆਉਂਦੀ ਹੈ, ਉਹਨਾਂ ਦੇ ਲਈ ਸੁਨਹਿਰੀ ਮੌਕਾ ਇਹ ਹੈ। ਪਹਾੜੀ ਏਰੀਏ ਦੇ ਨੇ 152 ਸੈਂਟੀਮੀਟਰ ਵਾਲੇ ਵੀ ਭਰ ਸਕਦੇ ਆ। NDA ਉਹ ਪੋਸਟ ਹੈ ਜਿਹੜੀ ਅਫਸਰ ਦੀ ਪੋਸਟ ਹੁੰਦੀ ਹੈ, ਲੈਫਟੀਨੈਂਟ ਡਾਇਰੈਕਟ ਭਰਤੀ ਹੁੰਦੇ ਆ। ਇਹਦੇ ਵਿੱਚ 4 ਸਾਲ ਟ੍ਰੇਨਿੰਗ ਕਰਨ ਤੋਂ ਬਾਅਦ ਤੁਹਾਨੂੰ ਸਟਾਰ ਲੱਗਣਾ ਮੋਢਿਆਂ ਤੇ ਲੈਫਟੀਨੈਂਟ ਦੇ। ਉਦੋਂ ਪਹਿਲਾਂ ਤੁਹਾਡਾ ਟ੍ਰੇਨਿੰਗ ਪੀਰੀਅਡ ਹੋਊਗਾ, ਉਹ ਟ੍ਰੇਨਿੰਗ ਪੂਰੀ ਕਰੋਗੇ। ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਫਿਰ ਤੁਹਾਡਾ ਕੀ ਹੋਊਗਾ? ਸਟਾਰ ਲੱਗਣਗੇ, ਤੁਸੀਂ ਅਫਸਰ ਬਣ ਜਾਓਗੇ। ਜੇ ਤੁਸੀਂ ਉਹ ਅਫਸਰ ਬਣ ਗਏ, ਉਹ ਅਫਸਰ ਬਣਨ ਤੋਂ ਬਾਅਦ ਤੁਸੀਂ ਲੈਫਟੀਨੈਂਟ ਤੋਂ ਲੈ ਕੇ ਤੁਸੀਂ ਆਪਦੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ, ਆਪਦੀ ਮਿਹਨਤ ਦੇ ਹਿਸਾਬ ਨਾਲ ਤੁਸੀਂ ਜਨਰਲ ਤੱਕ ਜਾ ਸਕਦੇ ਹੋ। ਤੇ ਇਹ ਬਹੁਤ ਵਧੀਆ ਮੌਕਾ ਹੁੰਦਾ ਆਪਣੇ ਕੋਲ ਛੋਟੀ ਉਮਰ ਵਿੱਚ ਵੱਡੀ ਛਾਲ ਮਾਰਨ ਦਾ, ਵੱਡਾ ਮੁਕਾਮ ਹਾਸਲ ਕਰਨ ਦਾ। ਵੱਡਾ ਮੁਕਾਮ ਹਾਸਲ ਤਾਂ ਹੀ ਹੋਊਗਾ ਜੇ ਆਪਾਂ ਉਹ 'ਤੇ ਮਿਹਨਤ ਕਰਾਂਗੇ। ਹੁਣ ਇਹ ਬੱਚਿਆਂ ਨੂੰ ਅਵੇਅਰਨੈਸ ਨਹੀਂ ਹੈਗੀ, 10th ਪਾਸ ਕਰਕੇ ਬੱਚਾ ਸਿੱਧਾ ਕੀ ਹੈ, ਫੌਜ ਦੀ ਸਿਪਾਹੀ ਦੀ ਭਰਤੀ ਦੇਖਦਾ ਜਾਂ ਪੰਜਾਬ ਪੁਲਿਸ ਦੀ ਦੇਖਦਾ ਰਹਿੰਦਾ, ਵੇਟ ਕਰਦਾ ਰਹਿੰਦਾ। ਤੇ ਆਪਾਂ ਤੁਹਾਨੂੰ NDA ਦੀ, NDA National Defence Academy ਦੇ ਵਿੱਚ ਜਦੋਂ ਤੁਸੀਂ BA ਕਰ ਲਈ, 3-4 ਸਾਲਾਂ ਬਾਅਦ ਫਿਰ ਤੁਹਾਨੂੰ ਕੀ ਆ, IMA ਭੇਜਿਆ ਜਾਊਗਾ, ਇੰਡੀਅਨ ਮਿਲਟਰੀ ਅਕੈਡਮੀ ਦੇ ਵਿੱਚ ਦੇਹਰਾਦੂਨ। ਉੱਥੇ ਤੁਹਾਡੀ ਟ੍ਰੇਨਿੰਗ ਚੱਲੂਗੀ। ਉਦੋਂ ਪਹਿਲਾਂ, ਟ੍ਰੇਨਿੰਗ ਤੇ ਜਾਣ ਤੋਂ ਪਹਿਲਾਂ ਕੀ ਕੀ ਤੁਹਾਨੂੰ ਪੜਾਅ ਇਹਦੇ ਹਾਸਲ ਕਰਨੇ ਪੈਣੇ ਆ, ਉਹ ਹੁਣ ਦੱਸਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਵੀ ਤੁਸੀਂ ਅਗਰ 10th ਪਾਸ ਹੋ, ਪਲੱਸ 1 ਕਰ ਰਹੇ ਹੋ, ਪਲੱਸ 2 ਕਰ ਰਹੇ ਹੋ, ਮੈਥ ਨਾਲ ਕਰ ਰਹੇ ਹੋ, ਨਹੀਂ ਕਰ ਰਹੇ ਮੈਥ ਨਾਲ ਪਲੱਸ 2 ਤੋਂ ਵੀ ਕੋਈ ਚੱਕਰ ਨਹੀਂ, ਆਰਟਸ ਨਾਲ ਕਰ ਰਹੇ ਹੋ ਤਾਂ ਵੀ ਤੁਹਾਡਾ ਕੰਮ ਚੱਲ ਜੂਗਾ। ਤੇ ਇਹ ਫਾਰਮ ਭਰਨੇ ਆ। ਇਹ ਫਾਰਮ ਭਰਨ ਤੋਂ ਬਾਅਦ ਅਗਰ ਤੁਸੀਂ ਇਸ ਵਾਰ ਪਲੱਸ 2 ਕਰ ਰਹੇ ਹੋ ਤਾਂ ਘਬਰਾਉਣ ਦੀ ਲੋੜ ਵੀ ਹੈ ਨਹੀਂ। ਇਹ ਜੂਨ ਵਿੱਚ ਦੁਬਾਰਾ ਫਿਰ ਫਾਰਮ ਓਪਨ ਹੁੰਦੇ ਆ। ਇਹਦੇ ਸਾਲ ਵਿੱਚ ਦੋ ਵਾਰ ਫਾਰਮ ਓਪਨ ਹੁੰਦੇ ਆ। ਇੱਕ ਹੁੰਦੇ ਆ ਇਹਨਾਂ ਦੇ ਹੁਣ, ਜਾਣੀ ਕਿ 12ਵੇਂ ਮਹੀਨੇ 'ਚ ਇੱਕ ਹੋਣਗੇ ਜਾ ਕੇ 6ਵੇਂ ਮਹੀਨੇ ਵਿੱਚ, ਦਸੰਬਰ ਵਿੱਚ ਤੇ ਜੂਨ ਵਿੱਚ। ਜੂਨ ਵਾਲਿਆਂ ਦਾ ਜਿਹੜਾ ਰਿਟਨ ਐਗਜ਼ਾਮ ਹੋਊਗਾ ਸਤੰਬਰ ਵਿੱਚ ਤੇ ਜਿਹੜਾ ਹੋਊਗਾ ਦਸੰਬਰ ਵਾਲਿਆਂ ਦਾ ਹੋਊਗਾ ਅਪ੍ਰੈਲ ਦੇ ਵਿੱਚ। ਤੇ ਜੇ ਬੱਚਿਆਂ ਦੇ ਹੁਣ ਫਾਰਮ ਆਏ ਹੋਏ ਨੇ ਐਨਡੀਏ ਦੇ, ਉਹ ਬੱਚੇ 12 ਤਰੀਕ ਤੋਂ ਲੈ ਕੇ 30 ਤਰੀਕ ਤੱਕ ਫਾਰਮ ਭਰਨ ਤੋਂ ਬਾਅਦ 1 ਜਨਵਰੀ ਤੋਂ ਆਪਾਂ ਬੈਚ ਸਟਾਰਟ ਕਰਾਂਗੇ ਤੇ ਕਰਨਲ ਸਾਹਿਬ ਸਾਡਾ ਸਹਿਯੋਗ ਦੇਣਗੇ। ਇਹਨਾਂ ਨੇ ਹੀ, ਇਹਨਾਂ ਦੀ ਦੇਖ ਰੇਖ ਵਿੱਚ ਚੱਲਣਾ ਇਹ ਬੈਚ। ਤੇ ਇਹ ਬੈਚ ਚੱਲੂਗਾ 5 ਅਪ੍ਰੈਲ ਤੱਕ ਤੇ 5 ਅਪ੍ਰੈਲ ਦੇ ਵਿੱਚ ਆਪਾਂ ਤੁਹਾਨੂੰ ਐਨਡੀਏ ਦੇ ਪੇਪਰ ਦੀ ਤਿਆਰੀ ਕਰਾਵਾਂਗੇ, ਜਿਹਦੇ ਵਿੱਚ ਦੋ ਪੇਪਰ ਹੁੰਦੇ ਆ, ਇੱਕੋ ਦਿਨ ਵਿੱਚ ਨਿਬੜ ਜਾਂਦੇ ਆ। ਉਹਦੇ ਵਿੱਚ ਇੱਕ ਹੋਊਗਾ ਸਪੈਸ਼ਲ ਮੈਥ ਦਾ ਪੇਪਰ, ਇੱਕ ਹੋਊਗਾ ਜੀਏਟੀ ਦਾ। ਅਗਰ ਜੀਏਟੀ ਦਾ ਪੇਪਰ ਆ ਜਿਹੜਾ, ਉਹ ਹੁੰਦਾਗਾ 600 ਨੰਬਰ ਦਾ ਤੇ ਜਿਹੜਾ ਮੈਥ ਦਾ ਹੁੰਦਾ ਉਹ ਹੁੰਦਾ 300 ਨੰਬਰ ਦਾ। ਜਿਹੜਾ ਜੀਏਟੀ ਆ, ਇਹਦੇ ਵਿੱਚ ਤੁਹਾਨੂੰ ਬਹੁਤ ਵੱਡੇ ਸਵਾਲ ਪੁੱਛੇ ਜਾਂਦੇ ਆ ਜਾਂ ਜਿਹੜੇ ਜਿਹੜੇ ਪੁੱਛੇ ਜਾਣਗੇ ਸਵਾਲ, ਉਹਦੇ ਵਿੱਚ ਆਊਗਾ ਤੁਹਾਨੂੰ ਇੰਗਲਿਸ਼ ਪੁੱਛੀ ਜਾਊਗੀ, ਫਿਜ਼ਿਕਸ ਪੁੱਛਿਆ ਜਾਊਗਾ, ਕੈਮਿਸਟਰੀ ਦੇ ਸਵਾਲ ਆਉਣਗੇ ਤੇ ਐਸਐਸਟੀ ਦੇ ਆਉਣਗੇ, ਯਾਨੀ ਕਿ ਸਮਾਜਿਕ ਸਿੱਖਿਆ ਲਾ ਲਓ, ਉਹਦੇ ਵਿੱਚ ਜਨਰਲ ਨੌਲੇਜ ਲਾ ਲਓ, ਸਾਰੇ ਤੁਹਾਨੂੰ ਇਹਦੇ ਵਿੱਚ ਸਵਾਲ ਪੁੱਛੇ ਜਾਣਗੇ। ਇਹ ਪੇਪਰ ਪਾਸ ਕਰਨ ਤੋਂ, ਇਹ ਪੇਪਰ ਦੇਣ ਤੋਂ ਬਾਅਦ ਇੱਕ ਸ਼ਾਮ ਨੂੰ ਪੇਪਰ ਹੋਊਗਾ, ਜਿਹੜਾ ਹੋਊਗਾ ਮੈਥ ਦਾ, ਜਾਂ ਦੋਨਾਂ ਵਿੱਚੋਂ ਕਿਵੇਂ ਮਰਜ਼ੀ ਅੱਗੇ ਪਿੱਛੇ ਹੋ ਸਕਦੇ ਆ ਇਹ। ਜਿਹੜੇ ਮੈਥ ਦੇ ਸਵਾਲ ਆ, ਉਹ ਤੁਹਾਨੂੰ ਪੁੱਛੇ ਜਾਣਗੇ 300 ਨੰਬਰ ਦੇ। 900 ਨੰਬਰ ਦਾ ਪੇਪਰ ਆਊਗਾ ਇਹ। 900 ਦੇ ਵਿੱਚੋਂ ਅਗਰ ਤੁਸੀਂ ਜਿਹੜੀ ਤੁਹਾਡੀ ਕੱਟ ਆਫ ਜਾਂਦੀ ਹੈ, ਉਹ ਇਸ ਵਾਰ ਦੀ ਗਈ ਸੀ ਤਕਰੀਬਨ 300 ਤੋਂ 450 ਦੇ ਵਿੱਚ ਗਈ ਸੀ ਕੁਛ, ਮੇਰੇ ਪੂਰਾ ਯਾਦ ਨਹੀਂ ਹੈਗੀ। ਤੇ ਇੰਨੇ ਕੁ ਨੰਬਰ ਲੈ ਕੇ ਤੁਸੀਂ ਜਿਹੜੀ ਆਪਣੀ ਕੱਟ ਆਫ ਕਲੀਅਰ ਕਰ ਸਕਦੇ ਹੋ। ਹੁਣ ਜਿੰਨੇ ਵੀ ਪੰਜਾਬ ਦੇ ਬੱਚੇ ਹੋ ਤੁਸੀਂ, ਅਗਰ ਤੁਸੀਂ ਅਫਸਰ ਬਣਨਾ ਚਾਹੁੰਦੇ ਹੋ ਤੇ ਐਨਡੀਏ ਦਾ ਫਾਰਮ ਜ਼ਰੂਰ ਭਰਿਓ। ਐਨਡੀਏ ਦੇ ਫਾਰਮ ਭਰਨ ਦੇ ਨਾਲ ਤੁਹਾਨੂੰ ਅਫਸਰ ਬਣਨ ਦਾ ਸੁਨਹਿਰੀ ਮੌਕਾ ਮਿਲੂਗਾ ਇੱਕ ਤਾਂ। ਇੱਕ ਤੁਹਾਡਾ ਜਿਹੜਾ ਅਫਸਰ ਬਣਨ ਦਾ ਪੇਪਰ ਤੁਸੀਂ ਦੇ ਦੋਗੇ ਤੇ ਉਦੋਂ ਬਾਅਦ ਜੇ ਪਰਮਾਤਮਾ ਨਾ ਕਰੇ ਤੁਹਾਡਾ ਪੇਪਰ ਕਲੀਅਰ ਨਹੀਂ ਵੀ ਹੁੰਦਾ, ਤੇ ਜਿਹੜੇ ਛੋਟੇ ਪੇਪਰ ਨੇ, ਜਿਵੇਂ ਐਸਐਸਜੀਡੀ ਹੋਇਆ, ਆਰਮੀ ਹੋਇਆ, ਪੰਜਾਬ ਪੁਲਿਸ ਹੋਇਆ, ਹੋਰ ਪਟਵਾਰੀ ਹੋਇਆ, ਇਹ ਪੇਪਰ ਤੁਹਾਡੇ ਆਸਾਨੀ ਨਾਲ ਕਲੀਅਰ ਹੋ ਜਾਣਗੇ। ਤੁਹਾਡਾ ਬੇਸ ਬਹੁਤ ਤਕੜਾ ਬਣੂਗਾ। ਮੈਂ ਤਾਂ ਮਾਂ ਪਿਓ ਨੂੰ ਗੱਲ ਹੀ ਇਹ ਕਹਿਣਾ ਵੀ ਅਗਰ ਤੁਸੀਂ 10ਵੀਂ ਤੁਹਾਡਾ ਬੱਚਾ ਕਰ ਰਿਹਾ, ਸਾਡੇ ਕੋਲੇ 2 ਸਾਲ ਬੱਚਾ ਛੱਡੋ, ਪਲੱਸ 1 ਤੇ ਪਲੱਸ 2 ਅਸੀਂ ਕਰਾਵਾਂਗੇ, ਨਾਲੇ ਉਹਨੂੰ ਗੌਰਮੈਂਟ ਦੇ ਪੇਪਰ ਦੀ ਤਿਆਰੀ ਕਰਾਵਾਂਗੇ, ਐਨਡੀਏ, ਸੀਡੀਏ, ਪਟਵਾਰੀ, ਐਸਆਈ, ਇਹਨਾਂ ਦੀ ਤਿਆਰੀ ਕਰਾਵਾਂਗੇ, ਤਾਂ ਕਿ ਜਦੋਂ ਬੱਚਾ ਕੁਆਲੀਫਿਕੇਸ਼ਨ ਆਪਦੀ ਪੂਰੀ ਕਰਕੇ ਹਟੇ ਤੇ ਨਾਲ ਹੀ ਟੱਕ ਕਰਦਾ ਨੌਕਰੀ ਵੱਡੇ ਲੈਵਲ ਦੀ ਲੈ ਸਕੇ।
ਹੁਣ ਜਿਹੜੇ ਬੱਚੇ NDA ਵਾਸਤੇ ਮੈਨੂੰ ਫੋਨ ਕਰਕੇ ਪੁੱਛ ਰਹੇ ਸੀ ਜਾਂ ਮਾਂ ਪਿਓ ਪੁੱਛ ਰਹੇ ਸੀ ਵੀ ਕੀ ਗੱਲਬਾਤ ਆ, ਤੇ ਮੈਨੂੰ ਕਮੈਂਟ ਕਰਕੇ ਦੱਸੋ ਵੀ ਸਮਝ ਆਈ ਗੱਲਬਾਤ ਕਿ ਨਹੀਂ। ਜੇ ਆਈ ਆ ਤਾਂ ਵੀ ਦੱਸ ਦਿਓ, ਜੇ ਨਹੀਂ ਆਈ ਤਾਂ ਮੈਨੂੰ ਪੁੱਛ ਸਕਦੇ ਹੋ ਤੁਸੀਂ। ਕਰੋ ਕਮੈਂਟ ਕੋਈ, ਦੱਸੋ ਫਿਰ। ਦੁਬਾਰਾ ਫੇਰ ਮੈਂ ਦੱਸ ਸਕਦਾ। ਹੁਣ ਕਰਦੇ ਹਾਂ ਆਪਾਂ, ਆਨਲਾਈਨ ਤਿਆਰੀ ਕਰ ਸਕਦੇ ਹਾਂ? ਸਾਡੇ ਕੋਲ ਤਾਂ ਨਹੀਂ ਹੋਣੀ ਪੁੱਤ ਆਨਲਾਈਨ ਤਿਆਰੀ, ਤੁਸੀਂ ਹੋਰ ਕਿਤੇ ਦੇਖ ਲਓ ਹਨਾ ਚੈਨਲ, ਉਹਤੇ ਕਰਾ ਸਕਦੇ ਹੋ। ਸਾਡੇ ਕੋਲ ਤਾਂ ਆਫਲਾਈਨ ਦੇ ਸਿਸਟਮ ਆ, ਸਾਡੇ ਕੋਲੇ ਸਮਾਂ ਹੈ ਨਹੀਂ ਆਨਲਾਈਨ ਕਰਾਉਣ ਦਾ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ। ਹੁਣ ਪਲੱਸ 2 ਪਾਸ ਹੋਣੇ ਚਾਹੀਦੇ ਹੋ, ਤੁਹਾਡੀ ਉਮਰ 16.5 17 ਤੋਂ ਲੈ ਕੇ 19 ਸਾਲ ਦੇ ਵਿੱਚ ਹੋਣੀ ਚਾਹੀਦੀ ਹੈ। ਇਹ ਜ਼ਰੂਰੀ ਆ। ਕਿ ਜਿਹੜਾ ਪੁੱਛਿਆ ਸੀ ਮੁੰਡਾ, ਇਹ ਕੌਣ ਆ? ਕੁਲਰਾਜ ਸਿੰਘ। ਹਾਂ, ਇਹਦੇ ਵਿੱਚ ਇਹ ਚੀਜ਼ ਹੈ, ਕਰ ਸਕਦੇ ਹੋ ਤੁਸੀਂ, ਕੋਈ ਇਸ਼ੂ ਨਹੀਂ ਹੈਗਾ। ਆਨਲਾਈਨ ਆਪਾਂ ਬੈਚ ਦਿੰਦੇ ਨਹੀਂ ਹੈਗੇ। ਫੀਸ ਆਫਲਾਈਨ ਦੀ ਫੀਸ ਤੁਸੀਂ ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਦੱਸ ਦੂੰਗਾ। ਤੁਹਾਨੂੰ ਇੱਥੇ ਰਹਿ ਕੇ ਤਿਆਰੀ ਕਰਨੀ ਪੈਣੀ, ਤਾਂ ਹੀ ਫਾਇਦਾ ਹੋਊਗਾ। ਤੇ ਸਾਹਿਬ ਸਾਡੇ ਆਉਣਗੇ, 1 ਤਰੀਕ ਤੋਂ ਬੈਚ ਸਟਾਰਟ ਕਰਾਂਗੇ, 1 ਜਨਵਰੀ ਤੋਂ ਆਪਾਂ, ਤੇ 40 ਬੱਚਿਆਂ ਦਾ ਹੀ ਬੈਚ ਹੋਊਗਾ ਇਹ। 40 ਬੱਚਿਆਂ ਤੱਕ ਹੀ ਪੜ੍ਹਾਵਾਂਗੇ, ਉਸ ਤੋਂ ਬਾਅਦ ਨਹੀਂ ਪੜ੍ਹਾਉਂਦੇ। ਬਸ 40 ਬੱਚਿਆਂ ਦੇ ਵਿੱਚੋਂ ਹੀ ਪਨੀਰ ਕੱਢਾਂਗੇ ਤੇ 25 ਤਰੀਕ ਨੂੰ ਇੱਕ ਟੈਸਟ ਲਾਵਾਂਗੇ ਆਪਾਂ, 25 ਦਸੰਬਰ ਨੂੰ। ਉਹਦੇ ਹਿਸਾਬ ਨਾਲ ਬੱਚਿਆਂ ਨੂੰ ਫਿਰ ਆਪਾਂ ਡਿਸਕਾਊਂਟ ਵੀ ਦੇਵਾਂਗੇ ਫੀਸ ਦੇ ਵਿੱਚ, ਜਿਹੜੇ ਨੰਬਰ ਵਧੀਆ ਲੈਣਗੇ। ਹੁਣ ਗੱਲ ਕਰਦੇ ਹਾਂ ਆਪਾਂ CDS ਦੀ। ਇਹ ਤੋਂ ਬਾਅਦ ਜਿਹੜਾ ਤੁਸੀਂ ਤਿਆਰੀ ਕਰਨੀ ਆ, ਉਹ ਤੁਸੀਂ ਅਗਰ BA ਕਰ ਰਹੇ ਹੋ, ਪਲੱਸ 2 ਪਾਸ ਹੋ, ਤੁਹਾਡੀ ਏਜ ਹੈਗੀ ਆ 18 ਸਾਲ ਤੋਂ 23 ਸਾਲ, ਤੇ ਤੁਸੀਂ ਹੀ ਤਿਆਰੀ ਕਰ ਸਕਦੇ ਹੋ। ਉਹ ਵੀ ਅਫਸਰ ਬਣਨ ਦੇ ਲਈ ਬਹੁਤ ਸੁਨਹਿਰੀ ਮੌਕਾ ਹੈਗਾ। ਤੇ ਜਿੰਨੇ ਬੰਦੇ ਪੰਜਾਬ ਦੇ ਵਿੱਚ ਰਹਿਣ ਵਾਲੇ ਹੋ, BA ਕਰ ਰਹੇ ਹੋ, ਇਹ ਚੀਜ਼ ਦਾ ਫਾਇਦਾ ਜ਼ਰੂਰ ਲਓ। ਦੇਖੋ, ਚੰਡੀਗੜ੍ਹ ਢਹਿ ਜੂ, ਪਿੰਡਾਂ ਜੋਗਾ ਰਹਿ ਜੂ। ਅਗਰ ਤੁਸੀਂ ਪੜ੍ਹਨ ਦੇ ਨਾਲ ਨਾਲ ਪੇਪਰ ਦੀ ਤਿਆਰੀ ਕਰੋਗੇ ਤੇ ਪੇਪਰ ਦਿਓਗੇ ਤਾਂ ਹੀ ਤੁਹਾਨੂੰ ਨੌਲੇਜ ਆਉਣੀ ਆ, ਨਹੀਂ ਤਾਂ ਕਿੰਨੀ ਮਰਜ਼ੀ ਪੜ੍ਹਾਈ ਪੜ੍ਹੀ ਜਾਓ। ਇੱਕ ਕਬੱਡੀ ਖਿਡਾਰੀ ਹੈ, ਕਿੰਨਾ ਲੰਮਾ ਟਾਈਮ ਮਰਜ਼ੀ ਪ੍ਰੈਕਟਿਸ ਕਰੀ ਜਾਵੇ ਉਹ, ਲੇਕਿਨ ਜਿੰਨਾ ਚਿਰ ਉਹ ਮੈਚ ਨਹੀਂ ਖੇਡਦਾ, ਉਹਦਾ ਨਾਂ ਨਹੀਂ ਹੁੰਦਾ ਹੈਗਾ ਤੇ ਨਾ ਹੀ ਉਹਨੂੰ ਨੌਲੇਜ ਆਉਂਦੀ ਆ। ਇੱਕ ਐਥਲੀਟ ਹੈ, ਉਹ ਕਿੰਨਾ ਮਰਜ਼ੀ ਪ੍ਰੈਕਟਿਸ ਕਰੀ ਜਾਵੇ। ਮੈਂ ਵੀਡੀਓ ਪਾ ਕੇ ਦੱਸੂਗਾ ਤੁਹਾਨੂੰ, ਉਹ ਤਿਆਰ ਕਰ ਰਹੇ ਹਾਂ ਆਪਾਂ। ਤੁਹਾਨੂੰ ਸਾਰੀ ਚੀਜ਼ ਦਾ ਆਪਾਂ ਸੇਮ ਹੀ ਬਣਾ ਕੇ ਭੇਜਾਂਗੇ। 600 900 ਨੰਬਰ ਦਾ ਪੇਪਰ, ਇੱਕ 300 ਪਲੱਸ ਦਾ, 1 ਘੰਟੇ ਦਾ ਪਹਿਲਾਂ ਮੈਥ ਦਾ ਹੋਊਗਾ, ਫਿਰ GAT ਦਾ ਹੋਊਗਾ। ਤੇ ਜਿੰਨੇ ਵੀ ਪਲੇਅਰ ਨੇ ਉਹ ਅਗਰ ਪ੍ਰੈਕਟਿਸ ਕਰੀ ਜਾਣਗੇ, ਮੈਚ ਨਹੀਂ ਲੜਨਗੇ ਨਾ, ਤੇ ਉਹਨਾਂ ਦਾ ਕੀ ਆ, ਨਾਂ ਨਹੀਂ ਹੁੰਦਾ ਤੇ ਨਾ ਹੀ ਨੰਬਰ ਉਹਨਾਂ ਨੂੰ ਕੀ ਆ, ਮੈਚ ਲੜਨ ਦਾ ਤਜਰਬਾ ਆਉਂਦਾ ਗਾ ਕਿ ਕਿਵੇਂ ਕੰਪੀਟੀਸ਼ਨ ਲੜੇ ਜਾਂਦੇ ਆ। ਦੀ ਦੌੜ ਵਿੱਚ ਬਣੇ ਰਹਿਣਾ ਤੇ ਤੁਹਾਨੂੰ ਪੜ੍ਹਾਈ ਦੇ ਨਾਲ ਨਾਲ ਜਿੰਨੇ ਵੀ ਗੌਰਮੈਂਟ ਐਗਜ਼ਾਮ ਆਉਂਦੇ ਆ, ਉਹਨਾਂ ਦੇ ਪੇਪਰ ਭਰਨੇ ਚਾਹੀਦੇ ਆ, ਉਹਨਾਂ ਪੇਪਰਾਂ ਦੀ ਤਿਆਰੀ ਕਰਨੀ ਚਾਹੀਦੀ ਆ। ਫਾਰਮ ਭਰਨ ਤੋਂ ਬਾਅਦ ਉਹ ਪੇਪਰ ਦੇਣਾ ਚਾਹੀਦਾ। ਤੁਹਾਨੂੰ ਤਾਂ ਹੀ ਪਤਾ ਲੱਗੂ ਵੀ ਅਸੀਂ ਕਿੰਨੇ ਕੁ ਪਾਣੀ 'ਚ ਆ, ਅਸੀਂ ਕਿਹੜੀ ਜੋਬ ਲਈ ਐਲੀਜੀਬਲ ਆ, ਅਸੀਂ ਕਿੰਨੇ ਕੁ ਜੋਬ ਦੀ ਤਿਆਰੀ ਕਰਕੇ ਕਿੰਨੇ ਸਮੇਂ ਦੇ ਵਿੱਚ ਆਪਣੇ ਆਪ ਨੂੰ ਕਾਮਯਾਬ ਕਰ ਸਕਦੇ ਹਾਂ। ਤੇ ਇਹ ਬਹੁਤ ਵਧੀਆ ਮੌਕਾ ਗਾ 2026 ਦੇ ਵਿੱਚ ਤੁਹਾਡੇ ਵਾਸਤੇ। ਵੱਧ ਤੋਂ ਵੱਧ ਬੰਦਿਆਂ ਨੂੰ ਅਵੇਅਰ ਕਰੋ ਵੀ ਆਪਾਂ ਚੱਲ ਯਾਰ ਪੋਸਟ ਭਰ ਕੇ ਆਈਏ, ਤੇ ਪੋਸਟ ਭਰਨ ਤੋਂ ਬਾਅਦ ਫਿਰ ਆਪਾਂ ਤਿਆਰੀ ਸ਼ੁਰੂ ਕਰੀਏ 2-3 ਮਹੀਨੇ ਤੇ ਪੇਪਰ ਦੇ ਕੇ ਆਈਏ। ਜੇ ਪਹਿਲੀ ਵਾਰ ਕਮੀ ਰਹਿ ਗਈ, ਦੂਜੀ ਵਾਰ ਭਰੋ, ਦੂਜੀ ਵਾਰ ਕਮੀ ਰਹਿ ਗਈ, ਤੀਜੀ ਵਾਰ ਭਰੋ, ਤੇ ਕਿਤੇ ਨਾ ਕਿਤੇ ਤੁਹਾਨੂੰ ਜਿਹੜੀ ਆ ਉਹ ਸਫਲਤਾ ਮਿਲ ਹੀ ਜਾਊਗੀ। ਕਰ ਸਕਦਾ ਜੇ ਤੇਰੀ 16.5 ਸਾਲ ਤੋਂ ਉਮਰ ਜ਼ਿਆਦਾ ਆਉਂਦੀ ਹੈ ਤਾਂ ਜਿਹੜੀ ਇਹਦੀ ਏਜ ਕੱਟ ਆਫ ਹੋਊਗੀ, ਉਹ ਨੋਟੀਫਿਕੇਸ਼ਨ ਆਊਗਾ, ਉਹਦੇ ਆਪਾਂ ਦੁਬਾਰਾ ਵੀਡੀਓ ਬਣਾ ਕੇ ਤੁਹਾਨੂੰ ਦੱਸ ਦੇਵਾਂਗੇ। ਦੁਬਾਰਾ ਫੇਰ ਆਪਾਂ ਲਾਈਵ ਹੋਵਾਂਗੇ। ਜੇ ਕਿਸੇ ਨੂੰ ਇਹਦੇ ਬਾਰੇ ਹੋਰ ਵੀ ਜਾਣਕਾਰੀ ਲੈਣੀ ਹੋਈ ਤੇ ਆਪਾਂ ਬੁੱਧਵਾਰ ਨੂੰ ਲਾਈਵ ਹੋਵਾਂਗੇ ਸਵੇਰ 7 ਵਜੇ ਤੋਂ ਲੈ ਕੇ 8 ਵਜੇ ਤੱਕ, ਤੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਉਦੋਂ ਤੱਕ ਵੀਡੀਓ ਸ਼ੇਅਰ ਕਰ ਦਿਓ। ਅਗਰ ਕਿਸੇ ਦਾ ਤੁਹਾਡਾ ਹੋਰ ਕੋਈ ਸਵਾਲ, ਪੋਸਟ ਭਰਨ ਲਈ ਕੁਛ ਨਹੀਂ ਚਾਹੀਦਾ, ਤੁਹਾਡਾ ਆਧਾਰ ਕਾਰਡ ਚਾਹੀਦਾ, 10ਵੀਂ ਸਰਟੀਫਿਕੇਟ ਚਾਹੀਦਾ ਤੇ ਇੱਕ ਰੈਜ਼ੀਡੈਂਸ ਪ੍ਰੂਫ ਚਾਹੀਦਾ, ਬਸ ਤੁਹਾਡੀ ਪੋਸਟ ਭਰੀ ਜਾਣੀ ਆ। ਉਹ ਤੁਸੀਂ ਕੈਫੇ ਵਾਲਿਆਂ ਨਾਲ ਸੰਪਰਕ ਕਰ ਲਓ, ਤੁਹਾਨੂੰ ਦੱਸ ਦੇਣਗੇ ਕੀ ਕੀ ਚਾਹੀਦੇ ਆ। ਮੇਰਾ ਕੰਮ ਸੀ ਤੁਹਾਨੂੰ ਪੋਸਟ ਦੱਸਣੀ, ਦੱਸਤੀ, ਤੇ ਕੰਮ ਆ ਤਿਆਰੀ ਕਰਾਉਣਾ। ਅਗਰ ਤੁਸੀਂ ਹੋਰ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ, ਹੋਰ ਵੀ ਇਹ ਤੋਂ ਵੱਧ ਵਧੀਆ ਜਾਣਕਾਰੀ ਲੈਣਾ ਚਾਹੁੰਦੇ ਹੋ, ਤੇ ਸਾਡੇ ਚੈਨਲ ਆ ਜਿਹੜੇ, ਇਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਨਾਲ ਆਪਣੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕੋਲੇ ਵੱਧ ਤੋਂ ਵੱਧ ਵੀਡੀਓ ਪਹੁੰਚ ਸਕਣ ਤੇ ਤੁਹਾਨੂੰ ਤੁਸੀਂ ਅਵੇਅਰ ਹੋ ਕੇ ਅੱਗੇ ਉਹ ਕਰ ਸਕੋ। ਹਾਂਜੀ ਵੀਰ ਜੀ, ਐਨਡੀਏ ਦੇ ਐਗਜ਼ਾਮ ਦੇ ਲਈ ਕਿੰਨੀ ਐਡਮਿਸ਼ਨ ਫੀਸ ਹੋਏਗੀ? ਇਹ ਤੁਹਾਨੂੰ ਮੈਂ ਵੀਡੀਓ ਪਾ ਕੇ ਦੱਸਾਂਗਾ ਤੇ ਤੁਹਾਨੂੰ ਮੈਨੂੰ ਫੋਨ ਕਰ ਲੈਣਾ, ਜਿਹੜੀ ਫੀਸ ਦੀ ਗੱਲ ਆਪਾਂ ਫੋਨ ਤੇ ਕਰ ਲਾਂਗੇ। ਤੇ ਜਿਹੜੇ ਸਾਹਿਬ ਨੇ ਸਾਡੇ ਗਏ ਹੋਏ ਨੇ ਬਾਹਰ, ਆ ਜਾਣਗੇ ਇਹ। ਤੇ ਇਹ ਹੁਣ ਤੁਸੀਂ ਦੇਖ ਰਹੇ ਹੋ ਫੌਜ ਵਿੱਚ ਅਫਸਰ ਬਣਨ ਦਾ ਸੁਨਹਿਰੀ ਮੌਕਾ। ਜਿਹੜੇ ਸਾਹਿਬ ਤੁਸੀਂ ਕਰਨਲ ਸਾਹਿਬ ਦੇਖ ਰਹੇ ਹੋ, ਇਹਨਾਂ ਨੇ ਵੀ ਕਦੇ 10 ਪੜ੍ਹ ਕੇ ਮਿਹਨਤ ਕੀਤੀ ਹੈ ਤੇ ਐਨਡੀਏ ਦੀ ਤਿਆਰੀ ਕੀਤੀ ਹੈ ਤੇ ਤਾਂ ਹੀ ਅੱਜ ਅਫਸਰ ਬਣੇ ਹੋਏ ਨੇ, ਬਹੁਤ ਉੱਚੇ ਲੈਵਲ ਤੇ ਨੇ। ਇਹਨਾਂ ਤੱਕ ਆਪਾਂ ਪਹੁੰਚ, ਜਿਹੜੇ ਲੈਵਲ ਤੇ ਜਾ ਚੁੱਕੇ ਨੇ, ਇਹਨਾਂ ਤੱਕ ਜਾਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ ਤੇ ਕੀਤੀ ਹੈ, ਤਾਂ ਹੀ ਇੱਥੇ ਤੱਕ ਪਹੁੰਚੇ ਹੋਏ ਨੇ। ਅਗਰ ਤੁਸੀਂ ਵੀ ਇੰਨੀ ਮਿਹਨਤ ਕਰੋਗੇ, ਤੁਸੀਂ ਵੀ ਬਹੁਤ ਉੱਚੇ ਲੈਵਲ ਤੇ ਪਹੁੰਚ ਜਾਓਗੇ। ਅਗਰ ਤੁਸੀਂ ਸਾਡੇ ਨਾਲ ਜੁੜਦੇ ਹੋ ਤੇ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਤੁਹਾਨੂੰ ਨਿਰਾਸ਼ ਨਹੀਂ ਹੋਣ ਦੇਵਾਂਗੇ, ਬਹੁਤ ਵਧੀਆ ਮਿਹਨਤ ਕਰਾਵਾਂਗੇ। ਦੇਖੋ, ਮਿਹਨਤ ਤੁਸੀਂ ਕਰਨੀ ਆ, ਸਾਡਾ ਕੰਮ ਆ ਕਰਾਉਣੀ। ਅਗਰ ਤੁਸੀਂ ਮਿਹਨਤ ਕਰ ਲਓਗੇ ਤੇ ਵਧੀਆ ਕਾਮਯਾਬ ਹੋ ਜਾਓਗੇ, ਕੋਈ ਇਸ਼ੂ ਨਹੀਂ ਹੈਗਾ ਵੀ ਤੁਸੀਂ ਕਾਮਯਾਬ ਨਾ ਹੋ। ਡਿੱਗ ਡਿੱਗ ਹੀ ਸਵਾਰ ਹੁੰਦਾ ਬੰਦਾ, ਪਹਿਲੀ ਵਾਰ ਡਿੱਗ ਗਿਆ, ਦੂਜੀ ਵਾਰ, ਤੀਜੀ ਵਾਰ, ਫਿਰ ਹੀ ਬੰਦਾ ਚੜ੍ਹਦਾ। ਤੇ ਨਿਰਾਸ਼ ਨਹੀਂ ਹੋਣਾ ਵੀ ਮੈਂ ਪਹਿਲੀ ਵਾਰ ਰਹਿ ਗਿਆ, ਦੂਜੀ ਵਾਰ ਰਹਿ ਗਿਆ। ਹਜੇ ਤਾਂ ਪਹਿਲੀ ਵਾਰ ਤਾਂ ਤੁਹਾਨੂੰ ਪਤਾ ਲੱਗਣਾ ਵੀ ਇਹ ਗੱਲਬਾਤ ਹੈ ਕੀ। ਜੇ ਤੁਸੀਂ ਤਕੜੀ ਮਿਹਨਤ ਕਰ ਲਓਗੇ ਤੇ ਤੁਸੀਂ ਕਾਮਯਾਬ ਜ਼ਰੂਰ ਹੋ ਜਾਓਗੇ। ਤੇ ਇਸ ਗੱਲ ਦੇ ਉੱਤੇ ਵੱਧ ਗੌਰ ਕਰਿਓ ਵੀ ਤੁਸੀਂ ਅਫਸਰ ਲੈਵਲ ਦੀ ਨੌਕਰੀ ਲੈਣੀ ਆ।
ਸਿਪਾਹੀ ਦੀ ਨੌਕਰੀ ਤੱਕ ਸੀਮਤ ਨਹੀਂ ਰਹਿਣਾ, ਆਪਣਾ ਦਿਮਾਗ ਨੂੰ ਥੋੜ੍ਹਾ ਜਿਹਾ ਤਕੜੇ ਕਰੋ ਤਾਂ ਕਿ ਆਪਾਂ ਵਧੀਆ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਅਵੇਅਰ ਕਰ ਸਕੀਏ, ਨਾਲ ਦੇ ਆਸ ਗੁਆਂਢ ਦੇ ਬੱਚਿਆਂ ਨੂੰ ਤਕੜੇ ਕਰ ਸਕੀਏ, ਤਾਂ ਹੀ ਆਪਾਂ ਉਹ ਅਹੁਦਿਆਂ 'ਤੇ ਪਹੁੰਚ ਸਕੀਏ ਜਿੱਥੇ ਆਪਣੇ ਮਾਂ ਪਿਓ ਨੇ ਸਾਡਾ ਸੁਪਨਾ ਦੇਖਿਆ ਗਾ ਵੀ ਸਾਡਾ ਬੱਚਾ ਪਲੱਸ 2 ਕਰੂਗਾ, ਵੱਡਾ ਅਫਸਰ ਬਣੂਗਾ, ਸਾਨੂੰ ਵੀ ਨਾਲ ਲੈ ਕੇ ਜਾਊਗਾ, ਦੁਨੀਆ ਘੁਮਾਊਗਾ। ਅਤੇ ਅਗਰ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਦਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।